ਆ ਹੁਣ ਦੇਖ ਲੋ ਆਹਨ ਵੋਟਾਂ ਆਉਣਗੀਆਂ ਦੇਣ ਲੱਗ ਗਏ ਨਾ ਲੌਲੀਪੌਪ ਮੋਦੀ ਨੇ ਕੱਲ ਕਹਿੰਦਾ ਵੀ 100 ਰੁਪਏ ਘਟਾਤਾ ਸਿਲੰਡਰ ਪਹਿਲਾਂ ਵਧਾਇਆ ਕਿ ਨਹੀਂ ਸੀ ਇਹ ਤਾਂ ਪੁੱਛੋ ਉਹ 1100 ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ 2500 ਦਾ ਹੁੰਦਾ ਸੀ ਆ ਨਾਲ ਹੀ ਤਾਂ ਹੈਗਾ ਇੱਥੋਂ ਤੇ ਭਰਾਗ ਲੱਗ ਜਾਂਦੇ ਸੀ ਜਿਹੜੀਆਂ ਐਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ ਵਧਾ ਕੇ ਉਹ ਜੋ 100 ਘਟਾ ਲਿਆ ਕੁੱਬੜਾ ਕਹਿੰਦੇ ਕੁਮਾਰ ਕਰਤੀ ਕੁਮਾਰ ਦਾ মিডিਆ ਵਾਲੇ ਵੀ ਲੱਗ ਰਹੇ ਨੇ ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ ਉਹ ਕਾ ਦਾ ਮਾਸਟਰ ਸਟ੍ਰੋਕ ਮਨੇ ਤਾਂ ਗੱਲ ਹੋ ਗਈ ਆਹ ਗੱਲ ਸੁਣ ਲਿਓ ਮੇਰੀ ਨਿਪਕਾਂਤ ਮਾਨਾ ਐਚੀਪ ਮੈਂ ਕਹਿ ਕੇ ਗਿਆ ਸੀ ਕਿਸੇ ਪਰਿਵਾਰ ਚ ਨਾ ਕੁੜੀ ਦਾ ਵਿਆਹ ਸੀ ਪਰਿਵਾਰ ਚੰਗਾ ਸੀ ਇਹ ਲੌਲੀ ਬੌਬ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ ਚ ਆ ਜਾਂਦੇ ਆ ਇਹ ਸੁਣ ਲਿਓ ਪਰਿਵਾਰ ਚੰਗਾ ਸੀ ਕਹਿੰਦੇ ਧੂਮ-ਧਾਮ ਨਾ ਕਰਾਂਗੇ ਵਿਆਹ ਵਧੀਆ ਜ਼ਿਮੀਂਦਾਰਾਂ ਦਾ ਪਰਿਵਾਰ ਸੀ ਉਹਨਾਂ ਨੇ ਕਰ ਲਏ ਇਕੱਠੇ ਕੁੜੀ-ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ ਚਾਂਦੀ ਦੀਆਂ ਚਾਂਜਰਾਂ ਬੱਚੀ ਸੋਫਾ ਸੈੱਟਾਂ ਸ਼ਾਨਦਾਰ ਹੋਰ ਅਲਮਾਰੀਆਂ ਬਹੁਤ ਲੱਖਾਂ ਰੁਪਏ ਦਾ ਸਾਮਾਨ ਇਕੱਠਾ ਕਰ ਲਿਆ ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਾਮਾਨ ਹੈ ਬਰਾਤ ਕੱਲ ਨੂੰ ਆਉਣੀ ਸੀ ਹਜੇ ਰਾਤ ਨੂੰ ਡਾਕੂ ਆਏ ਉਹਨੇ ਸਾਰਾ ਟੱਬਰ ਕੁੜੀ ਵਾਲਿਆਂ ਦਾ ਕਮਰੇ ਵਿੱਚ ਬੰਦ ਕਰਤਾ ਬਾਹਰੋਂ ਕੁੰਡੀ ਲਾਤੀ ਟਰੱਕ ਲੈ ਆਏ ਸੀ ਟਰੱਕ ਬੈਕ ਲਾ ਕੇ ਲਾਦ ਲੈ ਸੋਫੇ ਸਾਰੇ ਸਾਰਾ ਸੋਨਾ ਸੋਫੇ ਮੰਜੇ ਬਿਸਤਰੇ ਜੋ ਲਿਆਂਦੇ ਸੀ ਬੈਂਡ ਫੁੱਡ ਸਭ ਟਰੱਕ 'ਚ ਲਾਦ ਲੈ ਤੁਰਨ ਤੋਂ ਪਹਿਲਾਂ ਦਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ ਕੁੜੀ ਵਾਲਿਆਂ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦਾ ਹੈ ਉਹ ਕਹਿੰਦੇ ਜੀ ਇੱਧਰ ਬੰਦਾ ਹੈ ਉਹ ਲੋਕਾਂ ਨੇ ਇਹਨੂੰ ਖੋਲਿਆ ਅੰਦਰ ਗਿਆ ਡਰੇ ਬੈਠੇ ਸੀ ਕੁੜੀ ਵਾਲੇ ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਡਰਦੀ ਡਰਦੀ ਖੜੀ ਹੋ ਗਈ ਜੀ ਮੇਰਾ ਹੈ ڈاکੂ ਨੇ ਜੀਵ ਚੱਤ ਪਾਇਆ 100 ਰੁਪਏ ਸ਼ਾਹ ਕੰਦੇ ਕੇ ਕਹਿੰਦਾ ਭਾਈ ਬਹੁਤ ਬਹੁਤ ਵਧਾਈਆਂ ਪਰਿਵਾਰ ਚ ਤੰਦਰੁਸਤੀਆਂ ਬਣਿਆ ਰਹਿਣ ਉਹ ਮੁबारकਾਂ ਠੀਕ ਹੈ ਜੀ ਚਲੇ ਗਏ ਲੁੱਟ ਕੇ ਅਗਲੇ ਦਿਨ ਪੁਲਿਸ ਆਈ ਇਹ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨੇ ਐਫ ਆਈ ਆਰ ਲਿਖਾਉਣ ਨੂੰ ਤਿਆਰ ڈاکੂਆਂ ਦੇ ਵਿਰੁੱਧ ਕੋਈ ਬੋਲੀ ਨਾ ਕਹਿੰਦੇ ਜੀ ਜੋ ਮਰਜੀ ਲੁੱਟ ਕੇ ਲੈ ਗਏ ਬੰਦੇ ਬਹੁਤ ਚੰਗੇ ਸੀ ਜਾਂਦੇ ਜਾਂਦੇ ਕੁੜੀ ਨੂੰ 100 ਰੁਪਏ ਸ਼ਾਕਨ ਦੇ ਗਏ ਆ ਕੱਲ ਸਾਨੂੰ ਸ਼ਾਕਨ ਪਾਇਆ 100 ਰੁਪਏ ਦਾ મોદી ਨੇ ਜਿਹੜਾ 5 ਸਾਲ ਚ ਲੁੱਟਿਆ ਉਹ ਨਹੀਂ ਉਹ ਨਹੀਂ ਪਤਾ ਆਪਾਂ ਵੀ ਕਹਿੰਨੇ ਆ ਚਲ ਏਅਰਪੋਰਟ ਵੇਚ ਤੇ ਹੋਣਗੇ ਫੁਲਾਨਾ ਬਿਵਾਏ 100 ਰੁਪਏ ਦੇ ਦੇਗੇ 100 ਰੁਪਏ ਦੇ ਕੇ ਲੈ ਤੂੰ ਥੋੜਾ ਜਿਹਾ ਦੇਖ ਲਿਆ ਕਰੋ ਕਿ ਲੰਬਾ ਸਾਮਾ ਕੌਣ ਚੱਲਣ ਆੜਾ ਸ੍ਰੀ ਫਰਕ ਹੈ ਉਹ ਆ ਇਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉਤਰੀ ਚਲੇ ਗਿਆ ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕੀ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਆ ਮੈਂ ਕਿਹਾ ਕਹਿੰਦੇ ਕਾਲੀ ਦਾਲ ਚ ਮੈਂ ਕਿ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ ਉਹਦੇ ਮੰਨਾਂਗੇ ਜਿੰਦੇ ਉਹ ਘਰਾਂ ਚ ਵਾਪਸੀ ਹੋਗੀ ਆਪਦੇ ਮਲੋਂ ਇੱਥੇ ਜਾ ਕੇ ਭੂਆ ਦੇ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ ਦੋ ਦਿਨ ਬਾਪੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ ਦੋ ਦਿਨ ਆਪਣੇ ਵੀ ਲੰਘੀਆਂ ਚੱਲੋ ਜੀ ਇਹ ਐਂ ਕਰਦੇ ਨੇ ਐ ਭੂਆ ਕੋਲੇ ਚਲੇ ਗਏ ਫੇਰ ਮੁੜੇ ਦੱਸੋ ਹੁਣ ਤੂੰ ਇਹ ਕਰੇ ਰਿਟਾਇਰ ਵੀ ਹੋ ਜਾਓ ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ ਉਹ ਪਾਰਲੀਮੈਂਟ ਜਿਹੜੀ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ ਕਮ ਨੌਰੇ ਲਾਉਂਦੇ ਹੁੰਦੇ ਨੇ ਜੀ ਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚੱਲੇ ਵਿੱਚ ਮੈਂ ਕੀ ਕੀਤਾ ਮੈਂ ਜਿੰਦਾ ਲੈ ਗਿਆ ਮੈਂ ਕਿ ਜਿੰਦਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਜੀ ਬਾਅਦ ਮੇਰਾ ਕੰਮ ਖਤਮ ਐਸ ਕੰਮ ਬਸਤੇ ਆਇਆ ਮੈਂ ਕਿਆ ਸੋ ਜਿੰਦਾ ਲਾਤਾ ਜੀ ਮੈਨਾਂ ਨੂੰ ਉੱਥੇ ਪਟਦੇ ਜੀ ਵਰ ਕਮ ਜਿੰਦਲਾਤਾ ਮੈਂ ਕਿ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆਜੋ ਬੈਠੋ ਕਰੀਏ ਗੱਲ ਇਹਨਾਂ ਦੇ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬੱਸ ਭਗਵੰਤ ਮਾਨ ਨੂੰ ਗਾਲਾਂ ਕੱਢ ਲੋ ਤੜਕ ਹੀ ਲੱਗ ਜਾਂਦੇ ਐ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਤਾਂ ਚੰਗਾ ਪੜਿਆ ਕਲਾਕਾਰ ਸੀ ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਕੱਢਣ ਦੀ ਲੋੜ ਸੀ ਪਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਉਹ ਵੀ ਭਈ ਮੈਂ ਤਾਂ ਠੇਕੇ 'ਚ ਸਫਾ ਲਿਆ ਜਾਂ ਬੱਸਾਂ 'ਚ ਸਫਾ ਲਿਆ ਰੇਤੇ ਦੀਆਂ ਖੱਡਾਂ 'ਚ ਕਿਸੇ 'ਚ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ ਸਾਢੇ 3 ਕਰੋੜ ਵਕੀਲ ਮੇਰਾ ਹੈ ਤੇ ਬੋਲਣਗੇ ਕੀ ਉਹ ਬੋਲਣ ਜੋ ਕੇ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ ਸਾਡੀ ਵਾਰੀ ਆਊਗੀ ਅਗਲੀ ਵਾਰੀ ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ ਹੁਣ ਫੇਰ ਸਾਡੀ ਵਾਰੀ ਆਊਗੀ ਐਂ ਵਾਰੀਆਂ ਬਣ ਲੀਆਂ ਸੀ ਉਹ ਇੱਕ ਪਿੰਡ ਚ ਨਾ ਮਹਸਾ ਚੋਰੀ ਹੋਣ ਲੱਗੀਆਂ ਇੱਕ ਮੈਂ ਚੋਰੀ ਹੋ ਗਈ ਅਗਲੇ ਦਿਨ ਦੋ ਹੋ ਗਈਆਂ ਤੀਜੇ ਦਿਨ ਫੇਰ ਇੱਕ ਮਹਾਂ ਚੋਰੀ ਹੋ ਗਈ ਉਹ ਪਿੰਡ ਚ ਕੋਈ ਸਾਥ ਰਹਿੰਦਾ ਸੀ ਡੇਲਾ ਸੀ ਉਹਦਾ ਲੋਕ ਉਹਦੇ ਕੋਲ ਮੰਨ ਤਾਂ ਬਹੁਤ ਸੀ ਉਹਦੀ ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੇ ਪੱਟੇ ਗਏ ਮੈਂ ਸੈਂਚੋਰੀ ਹੁਣ ਨਹੀਂ ਹਟ ਰਹੀਆਂ ਕੀ ਕਰੀਏ ਉਹ ਬਾਬਾ ਕਹਿੰਦਾ ਐ ਕਰੋ ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ ਚਾਰੇ ਕੰਨੇ ਫੜ ਕੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਦੀ ਲੰਘਾ ਲੋ ਸਾਰੇ ਪਿੰਡ ਨੂੰ ਜਿਹਨੇ ਮੈਂ ਸਾਂਚੋਰੀ ਕੀਤੀ ਹੋਈਆਂ ਜਦੋਂ ਹੀ ਚਾਦਰ ਥੱਲੋਂ ਦੀ ਲੰਘਿਆ ਉੱਥੇ ਹੀ ਡਿਗਪੂ ਮਰ ਜੂ ਚਲੋ ਪਿੰਡ 'ਚ ਅਨਾਉਂਸਮੈਂਟ ਕਰਤੀ ਚਾਰ ਜਣੇ ਚਾਦਰ ਲੈ ਕੇ ਖੜ ਗਏ ਥੱਲੋਂ ਦੀ ਲੋਕਾਂ ਨੂੰ ਕੱਢੀ ਗਏ ਸਾਰੇ ਬੰਦੇ ਕੱਢ ਤੇ ਸਾਰੀਆਂ ਪਿੰਡ ਦੀਆਂ ਮਹਿਰ ਬੀਬੀਆਂ ਥੱਲੋਂ ਦੀ ਲੰਘੀਆਂ ਬੱਚੇ ਵੀ ਲੰਗਾ ਲੇ ਕੋਈ ਡਗੇ ਹੀ ਨਹੀਂ ਕੋਈ ਮਰੇ ਹੀ ਨਹੀਂ ਕਾਰਨ ਪਤਾ ਕੀ ਹੈ ਜਿਹੜੇ ਮੈਂ ਸੱਚੀ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੂ ਕੌਣ ਆਪਾਂ ਹੀ ਕੀਤਾ ਹੈ 70 ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖਿਆ ਸੀ ਆਪਦੇ ਆਪ ਤੇ ਸ਼ੱਕ ਕਰ ਹੀ ਜਾਂਦੇ ਸੀ ਵੀ ਉਹ ਲੁੱਟਿਆ ਉਹ ਲੁੱਟਣ ਵਾਲੇ ਤਾਂ ਚਾਦਰਾਂ ਬੜੀ ਖੜੇ ਨੇ ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਹ ਸਮੇਤ ਖਜ਼ਾਨੇ ਚ ਆਊਗਾ ਖਜ਼ਾਨੇ ਚੋਂ ਹਸਪਤਾਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਖਜ਼ਾਨੇ ਚੋਂ ਤੁਹਾਨੂੰ ਨੌਕਰੀਆਂ ਦੇ ਰੂਪ ਚ ਸਕੂਲਾਂ ਦੇ ਰੂਪ ਚ ਵਾਪਸ ਆਊਗਾ ਆ ਫਰਕ ਪੈ ਜਾਊਗਾ ਬਸ ਸੋ 8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ ਜੀ ਜੋ 5500 ਕਰੋੜ ਦਾ ਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀ ਕਨ ਬੋਰਡ ਦਾ ਉਹ ਰੋਕਿਆ ਕਿਉਂ ਸੀ ਕੈਪਟਨ ਮਰਿੰਦਰ ਨੇ ਕੱਲ ਤੇ ਜਗਤ ਤੇ ਵਾਰਤ ਲਿਆ ਕਿਤੇ ਹੋਰ ਵਾਰਤ ਲਿਆ ਉਹਨਾਂ ਨੇ ਪੈਸੇ ਰੋਕਤੇ ਪੈਸੇ ਰੋਕਤੇ ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ ਮੈਂ ਮੈਂ ਵਿਧਾਨ ਸਭਾ ਚ ਲਿਆਂਦਾ ਮੈਂ ਕਿ ਅਸੀਂ ਲਾਉਣੀ ਮੰਡੀਆਂ ਤੇ ਆ ਮੰਡੀਆਂ ਨੂੰ ਜਾਣ ਆਣੀਆਂ 67000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਹੈ ਪਰ ਅਸੀਂ ਰੂਲ ਬਦਲਤਾ ਅਸੀਂ ਕਹ ਦੇ ਦਿਓ ਕਹਿੰਦੇ ਨਾ ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ ਮੈਂ ਕਹਿੰਦਾ ਜੀ ਪਹਿਲਾਂ 3% ਹੈ 0 ਕਿਵੇਂ ਕਰ ਦਊਗਾ ਤੁਸੀਂ ਕਹਿੰਦੇ ਨਾ ਹਮ ਦੂਸਰੇ ਸਟੇਟਾਂ ਕੋ 0 ਦੇ ਰਹੇ ਮੈਂ ਕਹਿੰਦਾ ਨਾ ਫੇਰ ਐ ਨਹੀਂ ਚੱਲਣਾ ਕੰਮ ਠੀਕ ਹੈ ਨਾ 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ ਹੁਣ ਕੈਪਟਨ ਉਹ ਸੇ ਪਾਰਟੀ ਚਲੇ ਗਿਆ ਕਰਵਾਵੇ ਨਾ ਕਲੀਅਰ ਉਥੋਂ ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ ਆ ਜਿਹੜੇ ਮਨਪੀ ਬਦਲ ਹੋ ਵੀ ਕਰਾਉਣ ਨਾ ਉੱਥੇ ਪੈਸਾ ਕਿ ਪਈ ਪੰਜਾਬ ਦਾ ਪੈਸਾ ਦੇ ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਫਿਰ ਐਨਐਚਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਆਹ ਸਥਾਨ ਦਾ ਊਰੋਕ ਰੱਖਿਆ ਵੀਰੋ ਮੈਂ ਕਈ ਵਾਰੀ ਗਿਆਨੀ ਨੀਤੀਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ ਕੋਈ ਅਫਸਰ ਮੇਰਾ ਫੈਨ ਹੈ ਉੱਥੇ ਨਾ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ ਮੈਂ ਕਿਹਾ ਯਾਰ ਨੀਤੀਯੋਗ 'ਚ ਬੈਠੇ ਆਂ ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ ਇੱਥੋਂ ਪੈਸੇ ਕਿਉਂ ਨਹੀਂ ਮਿਲਣੇ ਕਹਿੰਦਾ ਨਾ ਨਾ ਲੋਕਾਂ ਕੋਲੇ ਜਾਓ ਪੰਜਾਬ ਦੇ ਲੋਕਾਂ ਕੋਲੇ ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ ਲੋਕਾਂ ਨੇ ਤਾਂ ਕਰਤਾ ਕੰਮ ਲੋਕਾਂ ਨੇ ਤਾਂ 117 ਚੋਂ 92 ਦੇਤੀਆਂ ਕਹਿੰਦੇ ਨਾ ਨਾ ਇੱਕ ਵਾਰੀ ਫੇਰ ਜਾਓ ਫੇਰ ਕੱਲ ਬਣ ਜੂ ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ ਮੈਂ ਕਿਹਾ ਹੁਣ ਕੀ ਕਰਾਂ ਕਹਿੰਦਾ ਐ ਕਰੋ 13 ਦੀਆਂ 13 ਸੀਟਾਂ ਪੰਜਾਬ ਚੋਂ ਆਮਾ ਦੀ ਪਾਰਟੀ ਵਾਸਤੇ ਜਿਤਾ ਲਿਓ 10 ਥੋੜੇ ਪਹਿਲੀ ਹੈਗੇ ਨੇ ਉਹ ਵਿੱਚ ਰਾਜ ਸਭਾ ਚ ਬਾਕੀ ਦਿੱਲੀ ਤੋਂ ਤੇ ਆਣ ਦੋੜਾਂ ਆ ਜਾਣਗੇ ਜਦੋਂ ਤੁਸੀਂ 30 35 ਹੋਗੇ ਨਾ ਜੋ 30 35 ਇਕੱਠੇ ਬੋਲਣਗੇ ਮਜਾਲ ਹੈ 1 ਰੁਪਈਆ ਵੀ ਇਹ ਰੱਖ ਸਕਣ ਜਾਇ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਦੱਬੀ ਬੈਠੇ ਨੇ ਮੇਰੇ ਮੇਰੇ 13 ਹੱਥ ਹੋ ਜਾਣਗੇ ਫਿਰ ਹੁਣ ਮੈਂ ਇਕੱਲਾ ਲੜੀ ਜਾਨਾ ਨਹੀਂ ਬੀਜੇਪੀ ਨਾਲ ਇਕੱਲਾ ਲੜੀ ਜਾਨਾ ਗਵਰਨਰ ਨਾਲ ਇਕੱਲਾ ਲੜੀ ਜਾਨਾ ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ ਕਾਂਗਰਸੀਆਂ ਨਾਲ ਇਕੱਲਾ ਲੜੀ ਜਾਨਾ ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਖਾ ਹੋਊ ਤੇ ਉਸ ਤੋਂ ਬਾਅਦ ਮੈਂ ਤੁਸੀਂ ਦੇਖਿਓ ਸਹੀ ਨਜ਼ਾਰੇ ਵਾਹਦੇ ਜਦੋਂ ਉਹ ਪੈਸੇ ਆ ਗਏ ਨਾ ਮੈਂ ਕਿਹੜਾ ਪੈਸਾ ਮੈਂ ਤਾਂ ਵਿਆਸ ਸਮੇਤ ਲਾਉਂ ਤੁਹਾਡੇ ਤੇ ਸੋ ਇਸ ਕਰਕੇ ਮੈਂ ਤਾਂ ਚਾਹੀਏ ਇਸ ਗੱਲ ਦਾ ਹੁੰਦਾ ਜਦੋਂ ਸਵੇਰੇ ਉੱਠਦਾ ਜਦੋਂ ਮੈਂ ਉੱਠ ਅੱਖ ਖੁੱਲਦੀ ਹੈ ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦਿਆਂ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਸੋ ਮੈਂ ਤਾਂ ਇਸ ਕਿਸਮ ਦਾ ਬੰਦਾ ਤੁਸੀਂ 13 ਜ਼ੀਰੋ ਕਰ ਦੋ ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ ਇਹ ਉਂਗਲੀ ਟੇਢੀ ਨਾਲ ਨਿਕਲਣਾ ਹੈ ਸਿੱਧੀ ਨਾਲ ਜਾਂ ਕਿਵੇਂ ਕਰਨਾ ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੇ ਹਾਮੀ ਭਰਦੇ ਹੋ ਇਸ ਗੱਲ ਨਾਲ ਮੈਂ ਭਾਕ ਕਰ ਲੂੰਗਾ ਮੈਂ ਮਾਚ ਮਿਲੂੰਗਾ ਕੋਈ ਨਹੀਂ ਬੈਠ ਨਹੀਂ ਬੈਠ ਜਾਓ ਮੈਂ ਕੋਈ ਨਹੀਂ ਮਿਲ ਕੇ ਜਾਉਂ ਬਾਹਰ ਸੇ ਬੈਠ ਜਾਓ ਬਹੁਤ ਬਹੁਤ ਧੰਨ ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪਏ ਨੇ ਇਹ ਕਈ ਕਈ ਸਾਲਾਂ ਦੇ ਭਰੇ ਪਏ ਨੇ ਅੰਦਰੋਂ ਗੁਬਾਰ ਹੈ ਇਹ ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ ਜਾਂ ਕਿਸੇ ਨੇ ਪਹਿਲਾਂ ਮਿਲਦੇ ਸੀ ਕਦੇ ਆਉਂਦੇ ਹੀ ਨਹੀਂ ਸੀ ਮਿਲਦੇ ਛੱਡੋ ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ 'ਚ ਮੈਨੂੰ ਲੱਗਾ 8-10 ਵਾਰੀ ਹੋਇਆ ਆਇਆ ਸੀ 5 ਸਾਲਾਂ 'ਚ ਕੈਪਟਨ ਦੱਸੋ ਯਾਰ ਪਤਾ ਨਹੀਂ ਕਿੱਥੇ ਪਹਾੜਾਂ 'ਚ ਰਹਿੰਦੇ ਰਹੇ ਨੇ ਸੋ ਹੁਣ ਹੁਣ ਜਿਹੜਾ ਮਾਹੌਲ ਬਦਲ ਗਿਆ ਤੁਹਾਡੇ ਵਰਗਾ ਹੀ ਆ ਇੱਥੇ ਹੀ ਰਹਨੇ ਆ ਪਿੰਡਾਂ ਦਾ ਵੀ ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾ ਕੋਈ ਫੈਸਲਾ ਮੈਂ ਪਿੰਡ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਹੋਇਆ ਜਮਾ ਸੱਚ ਦੱਸ ਦਿੰਦੇ ਨੇ ਉਹ ਬਿ ਆਹ ਨਾ ਪੰਗਾ ਲੈ ਲੋ ਭਈ ਇਹਦਾਂ ਨਾ ਹੋਊ ਹਾਂ ਅੱਛਾ ਠੀਕ ਹੈ ਕਰਨ ਕਿਉਂਕਿ ਜਿੱਥੇ ਸਮੱਸਿਆ ਹੈ ਉੱਥੇ ਹੀ ਹੱਲ ਹੈ ਹੱਲ ਵੀ ਉੱਥੇ ਹੀ ਹੈ ਜਿੱਥੇ ਸਮੱਸਿਆ ਹੈ ਹੱਲ ਉੱਥੇ ਹੀ ਲੱਭੋ ਜਿੱਥੇ ਸਮੱਸਿਆ ਹੈ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਆ ਦੋ ਚਾਰ ਦਿਨਾਂ ਤੱਕ ਕੋਡ ਲੱਗ ਜਾਣਾ ਕੋਡ ਲੱਗ ਜਾਣਾ ਕੋਈ ਗੱਲ ਨਹੀਂ 2 ਮਹੀਨੇ ਦਾ ਹੀ ਹੋਊਗਾ ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ ਚ ਵੋਟਾਂ ਗਿਣੀਆਂ ਜਾਣਗੀਆਂ ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹਮ ਹਮ ਆ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਦੇ ਹੋ ਐਸ ਵਾਰ ਵੀ ਤੁਹਾਡੇ ਪਿਆਰ ਦੀ ਜਰੂਰਤ ਹੈ ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ ਇਹਨਾਂ ਨੇ ਝਾਕੀ ਰੋਕੀ ਝਾਕੀ ਆਪਣੀ 26 ਜਨਵਰੀ ਚ ਆਪਣੀ ਝਾਕੀ ਨਹੀਂ ਸੀ ਕਹਿੰਦੇ ਅਸੀਂ ਭਗਤ ਸਿੰਘ ਹੋਰੀ ਮਾਈ ਭਾਗੋ ਹੋਰੀ ਮੈਂ ਜਿਹੜੇ ਸਿੱਖ ਵਰੀਅਰ ਦੀ ਪਹਿਲੀ ਲੇਡੀ ਸੀ ਪਹਿਲੀ ਮਹਿਲਾ ਵਰੀਅਰ ਮਾਈ ਭਾਗੋ ਉਹਦਾ ਉਹ ਕਾਲਜ ਬਣਾਇਆ ਹੋਇਆ ਕੁੜੀਆਂ ਨੂੰ ਟ੍ਰੇਨਿੰਗ ਦੇਣ ਦਾ ਫੌਜ ਚ ਭਰਤੀ ਵਾਸਤੇ ਮੋਹਾਲੀ ਉਹ ਦਿਖਾਇਆ ਹੈਨਾ ਲਾਲਾ ਲਾਜਪਤਰਾ ਜੀ ਉਦਮ ਸਿੰਘ ਜਲਿਆਂਵਾਲੇ ਬਾਗ ਦਾ ਸਾਕ ਸਭ ਦਿਖਾਇਆ ਰਿਜੈਕਟ ਕਰਤੀ ਅਜੀ ਕੀ ਗੱਲ ਬਈ ਕਹਿੰਦੇ ਜੇ ਝਾਕੀ ਅੱਛੀ ਨਹੀਂ ਹੈ ਮੈਂਨੇ ਕਹਾ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਉਦਮ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕਰਤਾਰ ਸਿੰਘ ਸਰਾਬੇ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ? ਕੌਣ ਹੋਣੇ ਤੁਸੀਂ ਕਹ ਕਿਹੜੇ ਅਫਸਰਾਂ ਨੂੰ ਰਿਜੈਕਟ ਕੀਤੀ ਐ ਇਹ? ਮੈਂ ਜਦੋਂ ਪੂਰੇ ਜ਼ੋਰ ਨਾਲ ਮੁੱਦਾ ਠਾਾਇਆ ਮੈਂ ਕਹਾਂ ਤੂੰ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀ ਸੀ ਮੈਂ ਨੌ ਹੋਰ ਬਣਾ ਲੀਆਂ ਉਹਦੀਆਂ। ਉਹਨਾ ਪਿੰਡਾਂ 'ਚ ਫਿਰਦੀਆਂ ਆ ਗਈਆਂ ਸੀ ਇੱਥੇ ਆ ਗਈਆਂ ਹੋਣੀਆਂ। ਦੇਖੀਏ ਨਾ ਕੀ ਘਾਟ ਆ ਵੀ ਉਹ 'ਚ? ਕੀ ਗੱਲ ਕਿਉਂ ਨਹੀਂ ਆ ਸਕਦੀ 26 ਜਨਵਰੀ 'ਚ ਇਹ? ਡਰ ਗਏ। ਮੈਨੂੰ ਚਿੱਠੀ ਆਈ ਉਹਨਾਂ ਦੀ ਸਰਕਾਰ ਗ੍ਰਹਿ ਮੰਤਰਾਲੇ ਦੀ। ਕਹਿੰਦੇ ਜੀ ਥੋੜਾ ਜਿਹਾ ਇਹ ਇਹ ਗੱਲ ਬੋਲਣਾ ਬੰਦ ਕਰ ਦਿਓ ਚਾਕੀ ਵਾਲਾ ਵੀ ਅਸੀਂ ਵਾਦਾ ਕਰਦੇ ਆਂ ਅਗਲੀ 15 ਅਗਸਤ ਚ ਉਦੋਂ ਅਗਲੀ 26 ਜਨਵਰੀ ਉਦੋਂ ਅਗਲੀ 15 ਅਗਸਤ ਤੋਂ 3 ਸਾਲਾਂ ਦੀਆਂ 15 ਅਗਸਤ ਤੇ 26 ਜਨਵਰੀਆਂ ਚ ਪੰਜਾਬ ਦੀ ਝਾਕੀ ਸਭ ਤੋਂ ਪਹਿਲੇ ਨੰਬਰ ਤੇ ਆਇਆ ਕਰੂ ਬਸ ਇਹ ਬੋਲਣਾ ਬੰਦ ਕਰ ਦਿਓ ਮੈਂ ਗੱਲ ਸੁਣੋ ਮੈਂ ਜਵਾਬ ਦਿੱਤਾ ਤਾੜੀਆਂ ਵਾਲਾ ਨਹੀਂ ਤਾੜੀਆਂ ਵਾਲਾ ਜਵਾਬ ਨਹੀਂ ਪੂਰੀ ਗੱਲ ਸੁਣ ਲਓ ਮੈਂ ਕਿ ਅਗਲੀ 15 ਅਗਸਤ ਤੱਕ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਫੈਸਲਾ ਕਰੋਗੇ ਇਹ ਪਤਾ ਸਾਡੇ ਵਰਗੇ ਫੈਸਲੇ ਲਈ ਜਾਂਦੇ ਹੁਣ ਫੇ ਹੈ ਸੋ ਇਹਨਾਂ ਨੂੰ ਕਿਵੇਂ ਪਤਾ ਵੀ 15 ਕਸ ਤੋਂ ਅਸੀਂ ਹੋਵਾਂਗੇ ਅਗਲੀ ਨੂੰ ਜਨਤਾ ਦਾ ਕੀ ਪਤਾ ਲੱਗਦਾ ਥੋੜਾ ਜਿਹਾ ਨਾ ਗੱਲ ਸੁਣ ਕੇ ਤਾੜੀਆਂ ਮਾਰਿਆ ਕਰੋ ਉਹ ਸੁਖਵੀਰ ਬਾਲ ਦੇ ਆਲੇ-ਦਲੇ ਖੜੇ ਹੁੰਦੇ ਆ ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ ਉਹਨਾਂ ਨੂੰ ਦੇਖਣਾ ਹੁੰਦਾ ਸਾਹ ਕਦੋਂ ਕਹ ਲੈਂਦਾ ਉਦੋਂ ਹੀ ਨਾ ਆਲੀ ਬੋਲੇ ਸੋ ਬਸ ਉਹੀ ਉਹੀ ਗੱਲ ਹੈ ਨਾ ਇੱਕ ਬੰਦਾ ਸੀ ਉਹ ਦੂਜੇ ਨੂੰ ਮਿਲਿਆ ਕਹਿੰਦਾ ਯਾਰ ਗੁਰਦੇਵ ਮਰੀ ਮੈਂ ਇਸ ਬਿਮਾਰ ਹੋ ਗਈ। ਕਹਿੰਦਾ ਯਾਰ ਤੇਰੀ ਵੀ ਮੈਸ ਬਿਮਾਰ ਹੋਈ ਸੀ 15 ਦਿਨ ਪਹਿਲਾਂ ਤਾਂ ਕੀ ਦਿੱਤਾ ਸੀ? ਉਹ ਕਹਿੰਦਾ ਮੈਂ ਤਾਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ। ਇਹਨਾਂ ਸੁਣ ਕੇ ਭੱਜ ਗਿਆ ਉਹ ਕਹਿੰਦਾ ਗੱਲ ਤਾਂ ਸੁਣ ਲਗਾ ਉਹ ਕਹਿੰਦਾ ਪਹਿਲਾਂ ਯਾਰ ਮੈਂ ਨਕ ਨਵੇੜਿਆ ਵਾਂ। ਤਾਰੇ ਮੀਰੇ ਦਾ ਤੇਲ ਦੇਤਾ ਮੈਂ ਇਸ ਮਰ ਗਈ। ਮੈਂ ਇਸ ਮਰ ਗਈ। ਅਗਲੇ ਦਿਨ ਫੇਰ ਮਿਲਿਆ ਗੁਰਦੇਵ। ਉਹ ਲੰਬਾ ਦਿੱਤਾ ਕਹਾ ਗੁਰਦੇਵ ਜੀ ਤੂੰ ਚੰਗਾ ਬੰਦਾ ਹੈ। ਕੱਲ ਤਾਂ ਮੈਨੂੰ ਤਾਰੇ ਮੀਰੇ ਦਾ ਤੇਲ ਕਹਿਤਾ ਮੈਂ ਤਾਰੇ ਮੀਰੇ ਤੇਰੇ ਤਾਂ ਮੇਰੀ ਤਾਂ ਮੈਸ ਮਰ ਗਈ। ਉਹ ਕਹਿੰਦਾ ਤਾਂ ਕਾਲੀ ਉਹ ਇੰਨੀ ਕੀਤੀ ਪਹਿਲੀ ਭੱਜ ਗਿਆ ਮੇਰੇ ਲਈ ਵੀ ਮਰ ਗਈ ਸੀ। ਮੈਂ ਦੱਸਣ ਲੱਗਾ ਤੂੰ ਸੁਣੀ ਹੀ ਨਹੀਂ ਹੈ ਨਾ ਸ ਪੂਰੀ ਗੱਲ ਸੁਣਿਆ ਕਰੋ ਪਹਿਲਾਂ ਐਵੇਂ ਨਾ ਤਾਰੇ ਮੇਰੇ ਦਾ ਤੇਲ ਦੇਈ ਜਾ ਕਰੋ ਹਰੇਕ ਨੂੰ ਸੋ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਜਦੋਂ ਝਾੜੂ ਵਾਲਾ ਚੋਣ ਨਿਸ਼ਾਨ ਤੁਹਾਡੇ ਸਾਹਮਣੇ ਆਊਗਾ ਤਾਂ ਸਮਝ ਲਓ ਆਪਣੇ ਪੁੱਤ ਨੂੰ ਆਪਣੇ ਭਤੀਜੇ ਨੂੰ ਆਪਣੇ ਛੋਟੇ ਭਾਈ ਨੂੰ ਆਪਣੇ ਵੱਡੇ ਭਾਈ ਨੂੰ ਤੁਸੀਂ ਤਾਕਤਵਰ ਕਰ ਰਹੇ ਹੋ ਉਸ ਤੋਂ ਬਾਅਦ ਸੰਗਰੂਰ ਤਾਂ ਪਹਿਲੇ ਹੀ ਸੈਂਟਰ ਹੈ ਇਨਕਲਾਬ ਦਾ ਤੇ ਉਸ ਤੋਂ ਬਾਅਦ ਹੋਰ ਵੀ ਆ ਆ ਜਿਹੜੇ ਕੰਮ ਨੇ ਇਸ ਤਰ੍ਹਾਂ ਦੇ ਹੋਣਗੇ ਕਿ ਲੋਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ ਤੁਹਾਨੂੰ ਮਿਲਣ ਆਇਆ ਕਰਨਗੇ ਕਿ ਆਹ ਨੇ ਉਹ ਸੰਗਰੂਰ ਵਾਲੇ ਜਿਨ੍ਹਾਂ ਨੇ ਬਦਲਿਆ ਕੰਮ ਸਾਰਾ ਹਿਸਟਰੀ ਦੇ ਵਿੱਚ ਨਾਮ ਮੈਂ ਕਿਹਾ ਸੀ ਥੋੜਾ ਲਿਖਿਆ ਜਾਊਗਾ ਅੱਜ ਤੋਂ 20 25 30 40 ਸਾਲਾਂ ਬਾਅਦ ਕਿਤੇ ਸਵਾਲ ਪੁੱਛਿਆ ਜਾਊਗਾ ਕਿਸੇ ਪੇਪਰ 'ਚ ਜਾਂ ਸਬਜੈਕਟ 'ਚ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕਦੋਂ ਤੇ ਕਿੱਥੋਂ ਹੋਈ ਉਹਦਾ ਸਹੀ ਜਵਾਬ ਹੋਊਗਾ 2014 16 ਮਈ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਸ਼ੁਰੂਆਤ ਹੋਈ ਸੀ ਫਿਰ ਉਹ ਤੋਂ ਬਾਅਦ 10-12 ਸਾਲਾਂ ਚ ਪੰਜਾਬ ਬਦਲ ਸ਼ੁਰੂਆਤ ਤੁਸੀਂ ਕੀਤੀ ਹੈ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਜਿਹੜਾ ਜਾਗ ਤੁਸੀਂ ਦਿੱਤਾ ਸੰਗਰੂਰ ਵਾਲਿਆਂ 2014 ਚ ਉਹਦੇ ਨਾਲ ਹੀ ਦਹੀਂ ਜਮਿਆ ਪੂਰੇ ਪੰਜਾਬ ਚ ਉਦੇ ਨਾਲ ਹੀ ਦਿੱਲੀ ਉਹਦੇ ਨਾਲ ਹੀ ਪਾਰਟੀ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਜੀ 10 ਸਾਲਾਂ ਚ ਸਿਰਫ ਅੱਜ ਸਾਡੇ 5 ਐਮਐਲਏ ਗੁਜਰਾਤ ਤੋਂ ਨੇ 2 ਐਮਐਲਏ ਗੋਆ ਤੋਂ ਨੇ ਐਮਸੀਡੀ ਸਾਡੇ ਕੋਲੇ ਜਿਹੜੀ ਹੈ ਦਿੱਲੀ ਦੀ ਐਮਸੀਡੀ ਦੇ ਵਿੱਚ ਆਪਣਾ ਮੇਅਰ ਆਪਣੀ ਸਰਕਾਰ ਹੈ ਸਮਝ ਲੋ ਲੋਕਲ ਸਰਕਾਰ ਕਹਿੰਦੇ ਆ ਚੰਡੀਗੜ੍ਹ ਚ ਆਪਣਾ ਮੇਅਰ ਹੈ ਠੀਕ ਹੈ ਨਾ ਮਹਿਰੋ ਸੰਗਰੋਲੀ ਜਗ੍ਹਾ ਇੱਕ ਮੱਧ ਪ੍ਰਦੇਸ਼ ਚ ਉਥੇ ਆਪਣਾ ਮੇਅਰ ਹੈ ਤਾਂ 10 ਆਪਣੇ ਰਾਜ ਸਭਾ ਚ ਨੇ 13 ਤੁਸੀਂ ਇੱਥੋਂ ਹੋਰ ਕਰ ਦੋਗੇ ਮਤਲਬ ਐਦੂ ਐਦੂ ਤੇਜ਼ੀ ਨਾਲ ਫੈਲਣ ਵਾਲੀ ਕੋਈ ਹੋਰ ਪਾਰਟੀ ਨਹੀਂ ਹੋ ਸਕਦੀ ਔਰ ਨੌਜਵਾਨ ਮੁੰਡੇ ਕੁੜੀਆਂ ਨੂੰ ਮੌਕੇ ਦਿੰਨੇ ਆ ਵਲੰਟੀਅਰਾਂ ਨੂੰ ਲੱਭ ਲੱਭ ਕੇ ਅਸੀਂ ਚੇਅਰਮੈਨ ਲਾਏ ਨੇ ਕਈਆਂ ਤਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ ਉਹ ਤੈਨੂੰ ਲਾਤਾ ਕਿਉਂਕਿ ਜਿਹਨੇ ਮਿਹਨਤ ਕੀਤੀ ਹੈ ਮੇਰੀ ਅੱਖ ਦੇ ਵਿੱਚ ਰਹਿਣ ਜਿਹੜਾ ਉਹ ਹੋਊਗਾ ਬੰਦਾ ਵੀ ਇਹ ਮਿਹਨਤ ਕਰਦਾ ਯਾਰ ਬੰਦਾ ਇਹ ਜ਼ਰੂਰੀ ਨਹੀਂ ਕਿ ਉਹ ਮੇਰੇ ਅੱਖਾਂ ਦੇ ਮੂਹਰ ਦੀ ਲੰਗੇ ਕਈਆਂ ਨੂੰ ਇਹ ਵੀ ਹੁੰਦਾ ਨਾ ਵੀ ਥੋੜਾ ਜਿਹਾ ਇੱਧੇ ਦੀ ਲੰਗੇ ਕਦੇ ਇੱਧੇ ਨੂੰ ਲੰਗੇ ਵੀ ਦਿਨਾਂ ਛੇੜ ਕੋਈ ਸਾਡਾ ਫਰਜ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਤੁਹਾਡੇ ਕੰਮ ਉਹ ਉਹਦਾ ਮੁੱਲ ਪਊਗਾ ਤੁਸੀਂ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਮੇਰੇ ਕਾਫਲੇ ਨੂੰ ਵੱਡੇ ਕਰਦੇ ਰਹੋ ਮੇਰਾ ਫਰਜ ਬਣਦਾ ਕਿ ਤੁਹਾਡੇ ਸਿਆਸੀ ਤੇ ਤੁਹਾਡੇ ਆਰਥਿਕ ਕਦਮ ਮੈਂ ਵੱਡੇ ਕਰਾਂ ਜਦੋਂ ਮੈਂ ਸ਼ਾਮਿਆਂ ਤਾਂ ਸੋ ਸਾਰੇ ਸ਼ਾਮੇ ਹੋਣੇ ਚਾਹੀਦੇ ਹੋ ਫਿਰ ਧੁੱਪ ਨਹੀਂ ਲੱਗਣੀ ਚਾਹੀਦੀ ਵਲੰਟੀਅਰ ਜਿਹੜਾ ਉਹ ਸਭ ਤੋਂ ਨੇੜੇ ਵਾਲੀ ਕੜੀ ਐ ਅੱਖਾਂ ਚੱਕਾ ਪਾ ਕੇ ਤੁਸੀਂ ਲੋਕਾਂ ਨਾਲ ਗੱਲ ਕਰਨੀ ਹੁੰਦੀ ਐ ਤੇ ਅੱਜ ਮੈਨੂੰ ਇਹ ਦੱਸ ਦਿਓ ਮੇਰੇ ਆਵਾਮੀ ਪਾਰਟੀ ਦੇ ਵਲੰਟੀਅਰ ਭੌਂਕਰ ਬੈਠੇ ਨੇ ਜਦੋਂ ਜਦੋਂ ਰੋਜ਼ ਕੋਈ ਨਵਾਂ ਫੈਸਲਾ ਹੁੰਦਾ ਫਿਰ ਐਂ ਜਾਣੇ ਹੁੰਨ ਉਹਨਾਂ ਕਾਂਗਰਸੀ ਕਹਿੰਦੇ ਕਿ ਕਿਵੇਂ ਆ ਉਹ ਕਰਤਾ ਹਾਂ ਉਹ ਕਹਿੰਦਾ ਵਾ ਠੀਕ ਆ ਉਹ ਕੋ ਥੋੜਿਆਂ ਨੇ ਕਿ ਕੀਤਾ ਸੀ ਫਿਰ ਉਹ ਕਹਿੰਦਾ ਚਲ ਠੀਕ ਆ ਫਿਰ ਆਪਾਂ ਤੇਰੇ ਨਾਲ ਆ ਐਂ ਵੱਧੂ ਕਾਫਲਾ ਇਦਾਂ ਕਾਫਲਾ ਵਧਾਉਣਾ ਆਪਾਂ ਨੇ ਸੋ ਨਈ ਦੇ ਵਿੱਚ ਇਲੈਕਸ਼ਨ ਹੈ ਸ਼ਾਇਦ ਅਪ੍ਰੈਲ ਚ ਆਜੇ ਇਹਦਾ 2-4 ਦਿਨਾਂ ਨੂੰ ਪਤਾ ਲੱਗੂਗਾ ਪਰ ਆਪਣੇ ਲਈ ਇਹ ਹੈ ਵੱਧ ਤੋਂ ਵੱਧ ਵੋਟਾਂ ਪਾਉਣ ਜਾਣਾ ਹੈ ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾਣਾ ਥੱਲੇ ਵਾਲਾ ਕੰਮ ਸੰਭਲੋ ਯਾਰ ਤੁਸੀਂ ਵੀ ਪੋਸਟਰ ਕਿੱਥੇ ਲਾਉਣੇ ਨੇ ਮੇਰਾ ਰੋਡ ਸ਼ੋਅ ਕਿੱਥੋਂ ਦੀ ਲਗਾਉਣਾ ਹੈ ਠੀਕ ਹੈ ਨਾ ਇਹ ਕੰਮ ਤੁਸੀਂ ਸੰਭਲੋ ਤਾਹਾਂ ਦੀ ਜਮਾਂ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾਰ ਰੱਖੀ ਇਹਨਾਂ ਨੂੰ ਮੈਂ ਕਿਹਾ ਕੋਈ ਨੰਬਰ ਮੈਂ ਤੁਹਾਡੇ ਦਾ ਇੱਧਰ ਉੱਧਰ ਜਾਣ ਨਹੀਂ ਦਿੰਦਾ ਇਹ ਮੇਰਾ ਕੰਮ ਹੈ ਤਾਹਾਂ ਵਾਲਿਆਂ ਨੂੰ ਤਾਂ ਮੈਂ ਆਪੀ ਸੰਭਲੂ ਉਹਦਾ ਤੁਸੀਂ ਦੇਖ ਲਓ ਜਦੋਂ ਮੈਂ ਆ ਜਾਣਾ ਜਾਂ ਤਾਂ ਬਾਹਰ ਨੂੰ ਭੱਜ ਜਾਂਦੇ ਨੇ ਜਾਂ ਨੀਂਹੀਆਂ ਪਾ ਲੈਂਦੇ ਨੇ ਵੀ ਆ ਗਿਆ ਐਵੇਂ ਅੱਖ ਚੱਕ ਮਿਲ ਗਈ ਕੋਈ ਕੱਪੜਾ ਹੀ ਸਾਡੇ ਹੀ ਕੱਢ ਦੂਗਾ ਸਾਰਿਆਂ ਦੇ ਵੱਡੇ ਵੱਡੇ ਕੱਪੜੇ ਪਏ ਨੇ ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬਲਡੋਜ਼ਰ ਚੱਲਣਗੇ ਜੀਸੀਬੀਆਂ ਚੱਲਣਗੀਆਂ ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ ਵੱਡੇ ਵੱਡੀਆਂ ਇਮਾਰਤਾਂ ਨੇ ਉਹਦੇ ਉਹਨਾਂ ਦੀਆਂ ਨੀਹਾਂ 'ਚੋਂ ਨਾ ਉਹਦੇ ਨੀਹਾਂ 'ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ ਹੈ ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਾ ਵੱਡਿਆ ਨੂੰ ਵੀ ਹੱਥ ਪੈ ਜਾਊਗਾ ਸੋ ਇਸ ਕੋਲੋਂ ਤੋ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ ਪਰ ਉਹੀ ਪਾ ਸਕਦਾ ਜਿਹੜਾ ਆਪ ਇਮਾਨਦਾਰ ਹੋਵੇ ਉਹ ਇੱਕ ਬੁੜੀ ਗਈ ਕੇ ਸਾਧ ਕੋਲੇ ਕਹਿੰਦੀ ਬਾਬਾ ਜੀ ਮੇਰਾ ਜਵਾਕ ਗੋੜ ਬਹੁਤ ਖਾਂਦਾ ਹੈ ਉਹ ਕਹਿੰਦਾ ਪਰਸੋਂ ਆਇਓ ਇਹਦਾ ਲਾਜ ਦੱਸਾਂਗੇ ਪਰਸੋਂ ਫੇਰ ਆਇਆ ਉਹ ਕਹਿੰਦੀ ਬਾਬਾ ਜੀ ਕਹਿੰਦੇ ਐ ਕਰੋ ਭਈ ਅਗਲੇ ਬੁੱਧਵਾਰ ਨੂੰ ਆਇਓ ਅਗਲੇ ਬੁੱਧਵਾਰ ਨੂੰ ਚਲੀ ਗਈ ਕਹਿੰਦੀ ਗੋੜ ਬਹੁਤ ਖਾਂਦਾ ਹੈ ਉਹ ਕਹਿੰਦਾ ਭਾਈ ਕਾਕੇ ਨੂੰ ਕਹਿੰਦਾ ਬੱਚੇ ਨੂੰ ਕਹਿੰਦਾ ਬੇਟਾ ਗੋੜ ਨਾ ਖਾਇਆ ਕਰ ਬਸ ਉਹ ਕਹਿੰਦੀ ਬਾਬਾ ਆਹੀ ਗੱਲ ਕਹਿਣੀ ਸੀ ਪਹਿਲੇ ਦਿਨ ਕਹਿੰਦਾ ਫੇਰ ਦੂਜੇ ਪਰਸੋਂ ਬਲਾਸੀ ਉੱਦ ਦੇ ਕਹਿੰਦਾ ਹੋ ਸੱਤ ਦਿਨਾਂ ਬਾਅਦ ਫੇਰ ਬਲਾ ਹੁਣ ਕਿਆ ਕਹਿੰਦਾ ਭਾਈ ਮੈਂ ਕਿਵੇਂ ਕਹਿੰਦਾ ਉਦੋਂ ਮੈਂ ਬਹੁ ਖਾਂਦਾ ਸੀ ਕਹਿੰਦਾ ਪਹਿਲਾਂ ਤਾਂ ਮੈਂ ਛੱਡਿਆ ਹਫਤੇ ਚ ਕਹਿੰਦਾ ਫੇਰ ਤੇ ਤੇਰੇ ਮੁੰਡੇ ਨੂੰ ਕਹਿਣਾ ਸੋ ਇਸ ਕਰਕੇ ਇਹਨਾਂ ਦੇ ਵਿਰੋਧ ਦਾ ਹੱਥ ਹੋਈ ਪਾ ਸਕਦਾ ਜਿਹਨੇ ਆਪ ਕੁਛ ਨਾ ਕੀਤਾ ਹੋਵੇ ਜਿਹਨੇ ਆਪ ਕੁਛ ਨਾ ਖਾਦਾ ਹੋਵੇ ਇਸ ਗੱਲ ਦੀ ਮੈਂ ਗਾਰੰਟੀ ਦਿੰਦਾ ਕਿ ਇੱਕ ਪਾਸੇ ਪੈਸੇ ਹੋਣ ਇੱਕ ਪਾਸੇ ਸਲਫਾਸ ਦੀ ਗੋਲੀ ਹੋਵੇ ਤੇ ਆ ਜਿਹੜਾ ਤੁਹਾਡਾ ਪੁੱਤ ਹੈ ਇਹ ਸਰਕਾਰੀ ਪੈਸਾ ਨਹੀਂ ਖਾਊਗਾ ਇਸ ਅਲਫਾਸ ਨੂੰ ਤਰਜੀਹ ਦੇਊਗਾ ਇਹ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ ਰਾਜਨੀਤੀ ਚੋਂ ਵੱਡੀ ਗੱਲ ਹੋ ਨਹੀਂ ਸਕਦੀ ਮੈਂ ਇਹ ਵੀ ਕਹਿਣਾ ਕਿ ਕੰਮ ਦੇਖ ਕੇ ਜਿਵੇਂ ਅਮਨ ਜੀ ਨੇ ਕਿਹਾ ਕੰਮ ਦੇਖੀਦਾ ਚੰਮ ਨਹੀਂ ਦੇਖੀਦਾ ਕੰਮ ਦੇਖ ਕੇ ਵੋਟਾਂ ਪਾਓ ਔਰ ਪਾਰਟੀ ਡਿਸਪੀਸਪਲਨ ਚੱਲ ਰਹੀ ਹੈ ਬਹੁਤ ਮੰਨ